ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸੋ ਅੱਜ ਆਪਾਂ ਨਵਾਂ ਫੈਬਰਿਕ ਲਾਂਚ ਕਰਨ ਜਾ ਰਹੇ ਹਾਂ ਵਿਸਕੋਸ ਔਰ ਗਾਂਜਾ ਦੇ ਉੱਪਰ ਸਾਰੇ ਹੀ ਇਹ ਫੈਬਰਿਕ ਬਣਿਆ ਹੋਊਗਾ ਔਰ ਉਹਦੇ ਉੱਪਰ ਸਾਰਾ ਹੈਂਡਵਰਕ ਦਾ ਕੰਮ ਕੀਤਾ ਹੋਇਆ ਡਿਟੇਲਿੰਗ ਤੁਹਾਨੂੰ ਪ੍ਰੋਪਰ ਜੇਰੀਸੈਂਡ ਕਰ ਦਿੱਤੀ ਆਪਾਂ ਤੁਹਾਨੂੰ ਮੈਚਿੰਗ ਸੂਟ ਦੇ ਨਾਲ ਜਾਂ ਫਿਰ ਖੋਲ ਕੇ ਵੀ ਨਾਲ ਪਿਕਸ ਸੈਂਡ ਕਰ ਦਿੱਤੀਆਂ ਨੇ ਪ੍ਰੋਪਰ ਬਹੁਤ ਜ਼ਿਆਦਾ ਸੋਨੇ ਸੂਟ ਬਣੇ ਹੋਏ ਨੇ ਔਰ ਇਹਨਾਂ ਨੂੰ ਤੁਸੀਂ ਆਲ ਓਵਰ ਲਹਿੰਗਾ ਚੋਲੀ ਵਾਸਤੇ ਜਾਂ ਕਿਸੇ ਵੀ ਤਰ੍ਹਾਂ ਪਰ ਮੀਟਰ ਦੇ ਹਿਸਾਬ ਨਾਲ ਵੀ ਲੈ ਸਕਦੇ ਹੋ ਜਾ ਵੇਰੇ ਜਿਵੇਂ ਆਪਾਂ ਬਾਟਮ ਇਹਦੇ ਨਾਲ ਮੈਚਿੰਗ ਕੀਤੀਆਂ ਹੋਈਆਂ ਤਾਂ ਤੁਸੀਂ ਮੈਚਿੰਗ ਦੇ ਵਿੱਚ ਵੀ ਇਹਨਾਂ ਨੂੰ ਲੈ ਸਕਦੇ ਹੋ ਬਹੁਤ ਹੀ ਸੋਹਣੇ ਨੇ ਹਮੇਸ਼ਾ ਆਪਾਂ ਫੈਬਰਿਕ ਵਾਇਸੂਟਾਂ ਨੂੰ ਸੇਲ ਕਰਨ ਦੇ ਵਿੱਚ ਜਾਂ ਡਿਜ਼ਾਈਨ ਕਰਨ ਦੇ ਵਿੱਚ ਮਸ਼ਹੂਰ ਆ ਜੀ ਕਾਪਨਾ ਪੇਜ ਇਸ ਜਾਨ ਕੰਮ ਤੋਂ ਜਾਣਿਆ ਜਾਂਦਾ ਕਿ ਇਹਨਾਂ ਦੀ ਸੂਟ ਬਹੁਤ ਸੋਹਣੇ ਹੁੰਦੇ ਨੇ ਔਰ ਇਹਨਾਂ ਦੇ ਫੈਬਰਿਕ ਸਪੈਸ਼ਲ ਬਹੁਤ ਸੋਹਣੇ ਹੁੰਦੇ ਨੇ ਔਰ ਇਹਨਾਂ ਦੇ ਧਿਆਨ ਵਿੱਚ ਰੱਖਦੇ ਹੋਏ ਨਵਾਂ ਫੈਬਰਿਕ ਲਾਂਚ ਕਰਨ ਜਾ ਰਹੇ ਹਾਂ ਜੋ ਕਿ ਬਹੁਤ ਜ਼ਿਆਦਾ ਸੋਹਣਾ ਹੋਇਆ ਸੋ ਤੁਹਾਨੂੰ ਕਿੱਦਾਂ ਦਾ ਲੱਗਿਆ ਕਮੈਂਟ ਕਰਕੇ ਜ਼ਰੂਰ ਸੋ ਦੇ ਹੋਏ ਇਹਨਾਂ ਨੂੰ ਆਰਡਰ ਕਰਨ ਲਈ ਤੁਸੀਂ ਮੈਨੂੰ ਵਟਸਐਪ ਤੇ ਮੈਸੇਜ ਕਰ ਸਕਦੇ ਹੋ ਕਿਉਂਕਿ ਇਹਨਾਂ ਦਾ ਲਾਈਕ